ਵਾਹਿਗੁਰੂ ਸਾਹਿਬ ਜੀ, ਵਾਹਿਗੁਰੂ ਸਾਹਿਬ ਜੀ।
ਸ੍ਰੀ ਰਾਗ ਮਹੱਲਾ ਪਹਿਲਾ ਘਰ ਤੀਜਾ। ਅਮਲ ਕਰ ਧਰਤੀ ਬੀਜ ਸਬਦੋ ਕਰ, ਸਾਚ ਕੀ ਆਬ ਨਿਤ ਦੇਹ ਪਾਣੀ।
ਅਮਲ ਕਰ ਧਰਤੀ, ਇੱਥੇ ਠਮਕ, ਬੀਜ ਸ਼ਬਦੋ ਕਰ, ਇੱਥੇ ਵਿਸਰਾਮ, ਸੱਚ ਕੀ ਆਬ ਨਿਤ ਦੇਹ ਪਾਣੀ।
ਹੋਏ ਕਿਰਸਾਨ ਈਮਾਨ ਜਮਾਏ ਲੈ, ਭਿਸਤ ਦੋਜਕ ਮੂੜੇ ਏਵ ਜਾਣੀ।
ਈਮਾਨ ਉਚਾਰਨ ਕਰਨਾ, ਇਮਾਨ ਨਹੀਂ ਕਹਿਣਾ, ਬਿਹਾਰੀ ਨਾਲ ਈਮਾਨ ਜਮਾਇਲ ਹੈ। ਇਹ ਵੀ ਭਿਸਤ ਬੋਲਣਾ, ਭਿਸਤ ਨਹੀਂ ਕਹਿਣਾ। ਭਿਸਤ ਦੋਜਕ ਮੂੜੇ ਏਵ ਜਾਣੀ।
ਮਤ ਜਾਣ ਸਹ ਗੱਲੀ ਪਾਇਆ।
ਹਾਂਜੀ ਸਾਧ ਸੰਗਤ ਜੀ, ਜਾਣ ਸਹਿ ਕਈਆਂ ਥਾਵਾਂ ਤੇ ਇਕੱਠਾ ਛਪਿਆ ਹੁੰਦਾ ਹੈ, ਪਰ ਉਹ ਗਲਤ ਹੈ। ਮਤ ਜਾਣ, ਇਥੇ ਜਮਕ ਲੱਗੇਗੀ। ਮਤ ਜਾਣ ਸਹਿ ਗੱਲੀ ਪਾਇਆ, ਗੱਗੇ ਦੇ ਉੱਪਰ ਅਧਕ ਵੀ ਆਵੇਗਾ ਤੇ ਲੱਲੇ ਦੀ ਬਿਹਾਰੀ ਨੂੰ ਥੋੜਾ ਅਨੁਨਾਸਕੀ ਨੱਕ ਵਿੱਚ ਆਵਾਜ਼ ਬੋਲ ਕੇ ਗੱਲੀ, ਮਤ ਜਾਣ ਸਹਿ ਗੱਲੀ ਪਾਇਆ।
ਮਾਲ ਕੈ ਮਾਣੈ ਰੂਪ ਕੀ ਸੋਭਾ, ਇਤ ਵਿਧੀ ਜਨਮ ਗਵਾਇਆ। ਰਹਾਉ। ਐਬ ਤਨ ਚਿਕੜੋ ਇਹੋ ਮਨ ਮੀੜ ਕੋ, ਕਮਲ ਕੀ ਸਾਰ ਨਹੀਂ ਮੂਲ ਪਾਈ। ਭੌਰ ਉਸਤਾਦ ਨਿਤ ਭਾਖਿਆ ਬੋਲੇ, ਕਿਉ ਬੂਝੈ ਜਾਂ ਨਹਿ ਬੁਝਾਈ।
ਹਾਂਜੀ, ਕਿਉ ਬੂਝੈ, ਇਹ ਥੋੜਾ ਕੱਸ ਕੇ ਬੋਲਿਆ ਜਾਵੇਗਾ, ਭਾਵੇਂ ਦੁਲਾਵਾਂ ਲੱਗੀਆਂ ਨੇ, ਪਰ ਬੂਝੈ ਕੱਸ ਕੇ, ਤੇ ਜਾ ਤੇ ਨਹਿ ਇਹਨੂੰ ਬਿਲਕੁਲ ਵੱਖਰਾ ਕਰਕੇ ਪੜ੍ਹਨਾ। ਕਈ ਵਾਰੀ ਆਪਾਂ ਜਾਣਾ ਹੈ ਪੜ੍ਹ ਜਾਂਦੇ ਆ ਤੇ ਉਹ ਪਾਠ ਜਾਣਾ ਹੈ ਬਣ ਜਾਂਦਾ, ਪਰ ਆਪਾਂ ਨਖੇਰ ਕੇ ਜੱਜਾ ਵੱਖਰਾ, ਜਾ ਨਹਿ ਬੁਝਾਈ, ਇਸ ਤਰ੍ਹਾਂ ਪਾਠ ਕਰਨਾ ਤੇ ਬੁੱਝੈ ਕੱਸ ਕੇ।
ਆਖਣ ਸੁਣਨਾ ਪਾਉਣ ਕੀ ਬਾਣੀ, ਇਹੋ ਮਨ ਰਤਾ ਮਾਇਆ। ਖਸਮ ਕੀ ਨਦਰ ਖਸਮ ਕੀ ਨਦਰ ਦਿਲਹਿ ਪਸਿੰਦੇ, ਜਿਨੀ ਕਰ ਏਕ ਧਿਆਇਆ। ਤੀਹ ਕਰ ਰਖੇ ਪੰਜ ਕਰ ਸਾਥੀ, ਨਾਉ ਸੈਤਾਨ ਮਤ ਕਟ ਜਾਈ। ਨਾਨਕ ਆਖੈ ਰਾਹੇ ਪੈ ਚੱਲਣਾ, ਮਾਲ ਧਨ ਕਿਤ ਕੋ ਸੰਝਿਆਹੀ।
ਕੇਤ ਵੱਖਰਾ ਤੇ ਕੂ ਵੱਖਰਾ, ਮਾਲ ਧਨ ਕੇਤ ਕੂ ਸੰਝਿਆਹੀ।